ਗੱਲ ਕਰਦੇ ਹਾਂ ਇੱਕ ਸਾਧੂ ਦੀ। ਇੱਕ ਨਾ ਸਾਧੂ ਸੀ ਤੇ ਉਹਦੀ ਕੁੱਲੀ ਦੇ ਕੋਲ ਇੱਕ ਵੇਸਵਾ ਰਹਿੰਦੀ ਸੀ। ਤੇ ਉਹ ਵੇਸ ਦਿਨ ਲੰਘਦੇ ਵੜਦੇ ਜਿਹੜਾ ਉਹ ਸਾਧੂ ਨੂੰ ਸਵਾਲ ਕਰਿਆ ਕਰਨਾ ਵੀ ਤੇਰੀ ਦਾੜ੍ਹੀ ਜ਼ਿਆਦਾ ਚਿੱਟੀ ਜਾਂ ਮੇਰੇ ਕੁੱਤੇ ਦੀ ਪੂਛ। ਜਿਹੜਾ ਸਾਧੂ ਸੀ ਉਹ ਜਾਣੀ ਜਾਣੀ, ਉਹਨੇ ਮੁਸਕਰਾ ਛੱਡਣਾ ਤੇ ਕੋਈ ਜਵਾਬ ਨਾ ਦੇਣਾ। ਪਰ ਜਿਹੜੇ ਉਹਦੇ ਚੇਲੇ ਸੀ ਉਹਨਾਂ ਨੂੰ ਬੜਾ ਗੁੱਸਾ ਆਇਆ ਕਰਨਾ। ਉਹਨਾਂ ਬਾਬੇ ਨੂੰ ਕਹਿਣਾ ਵੀ ਬਾਬਾ, ਕਿਸੇ ਦਿਨ ਅਸੀਂ ਇਹ ਫੜ ਕੇ ਫੈਂਟ ਛੱਡਣੀ ਆ, ਇਹ ਤੇਰੀ ਇੰਨੀ ਪਵਿੱਤਰ ਦਾੜ੍ਹੀ ਦੀ ਤੁਲਨਾ ਜਿਹੜੀ ਆ ਇੱਕ ਕੁੱਤੇ ਦੀ ਪੂਛ ਨਾਲ ਕਰਦੀ ਆ। ਤੇ ਜਿਹੜਾ ਸਾਧੂ ਸੀ ਉਹਨੇ ਸਮਝਾਉਣਾ, ਭਗਤੋ, ਇਹ ਡੂੰਘੀ ਰਜ਼ਮ ਹੈ, ਕੋਈ ਨਹੀਂ, ਇੱਕ ਦਿਨ ਆਊਗਾ ਜਿੱਦਣ ਤੁਹਾਨੂੰ ਇਹਦੇ ਬਾਰੇ ਸਮਝ ਆ ਜਾਊਗੀ। ਚਲੋ ਜੀ, ਕੁਝ ਟਾਈਮ ਪਿਆ, ਜਦੋਂ ਸਾਧੂ ਦਾ ਆਖਰੀ ਸਮਾਂ ਆਇਆ ਤੇ ਉਹਨੇ ਆਪਣੇ ਚੇਲਿਆਂ ਨੂੰ, ਜਦੋਂ ਉਹਦੇ ਸਵਾਸ ਰਹਿ ਗਏ ਥੋੜ੍ਹੇ ਨਿਕਲਣ ਵਾਲੇ, ਉਹਨੇ ਆਪਣੇ ਚੇਲਿਆਂ ਨੂੰ ਕਿਹਾ, ਜਾਓ ਉਹ ਵੇਸਵਾ ਨੂੰ ਬੁਲਾ ਕੇ ਲਿਆਓ। ਹੁਣ ਜਿਹੜੇ ਉਹਦੇ ਚੇਲੇ ਉਹ ਬੜੇ ਹੈਰਾਨ ਹੋਏ। ਉਹ ਕਹਿੰਦੇ ਵੀ ਆਪਾਂ ਇੰਨਾ ਚਿਰ ਇਹਦੀ ਸੇਵਾ ਕੀਤੀ ਆ, ਅਸੀਂ ਤਾਂ ਸਮਝਦੇ ਰਹੇ ਹਾਂ ਵੀ ਇਹ ਸਾਧੂ ਆ, ਇਹ ਤਾਂ ਲੁੱਚਾ ਨਿਕਲਿਆ। ਤੇ ਦੂਜਾ ਕਹਿੰਦਾ ਵੀ ਇਹ ਤਾਂ ਕਹਿੰਦਾ ਆਖਰੀ ਮਰਨ ਦੇ ਟਾਈਮ 'ਤੇ ਜਿਹੜਾ ਕਹਿੰਦਾ ਰੱਬ ਨੂੰ ਯਾਦ ਕਰਨ ਦੀ ਬਜਾਏ ਇਹ ਵੇਸਵਾ ਨੂੰ ਯਾਦ ਕਰਨ ਡਿਆ ਦਾ। ਉਹਨਾਂ ਵਿੱਚੋਂ ਇੱਕ ਸਿਆਣਾ ਸੀ, ਉਹ ਗਿਆ ਭੱਜ ਕੇ ਤੇ ਉਹਨੇ ਵੇਸਵਾ ਨੂੰ ਜਾ ਕੇ ਗੱਲ ਦੱਸੀ ਵੀ ਇੱਦਾਂ ਇੱਦਾਂ ਬਾਬਾ ਜੀ ਨੇ ਬੁਲਾਇਆ। ਵੇਸਵਾ ਵੀ ਜਿਹੜੀ ਆ ਉਹਦੇ ਨਾਲ ਹੀ ਚੱਲ ਪਈ ਤੇ ਆ ਗਈ, ਆਣ ਕੇ ਬਾਬੇ ਦੇ ਸਾਹਮਣੇ ਖਲੋ ਗਈ। ਬਾਬੇ ਨੇ ਜਿਹੜਾ ਉਹ ਵੇਸਵਾ ਵੱਲ ਵੇਖਿਆ ਤੇ ਬੜੇ ਪਿਆਰ ਨਾਲ ਹਲੀਮੀ ਜਿਹੀ ਆਵਾਜ਼ 'ਚ ਕਹਿੰਦਾ, ਧੀਏ, ਤੇਰੀ ਕੁੱਤੇ ਦੀ ਪੂਛ ਨਾਲੋਂ ਮੇਰੀ ਦਾੜ੍ਹੀ ਜ਼ਿਆਦਾ ਚਿੱਟੀ। ਇਹ ਗੱਲ ਸੁਣਦੇ ਹੀ ਵੇਸਵਾ ਦੀਆਂ ਅੱਖਾਂ 'ਚੋਂ ਹੰਝੂਆਂ ਦਾ ਪਰਨਾਲਾ ਵਗ ਗਿਆ ਤੇ ਉਹ ਬਾਬੇ ਦੇ ਚਰਨਾਂ 'ਤੇ ਡਿੱਗ ਪਈ। ਤੇ ਹੁਣ ਜਿਹੜੇ ਉਹਦੇ ਚੇਲੇ ਸੀ ਉਹ ਬੜੇ ਹੈਰਾਨ ਹੋਏ, ਕਹਿੰਦੇ ਵੀ ਜੇ ਇਹੀ ਗੱਲ ਦਾ ਜਵਾਬ ਬਾਬਾ ਉਦੋਂ ਹੀ ਦੇ ਦਿੰਦਾ ਜਦੋਂ ਇਹਨੂੰ ਪਹਿਲਾਂ ਪੁੱਛਦੀ ਸੀ, ਤੇ ਹੁਣ ਕਮ ਸੇ ਕਮ ਮਰਨ ਵੇਲੇ ਇਹਨੂੰ ਵੇਸਵਾ ਦੇ ਮੱਥੇ 'ਤੇ ਨਹੀਂ ਲੱਗਣਾ ਪੈਣਾ। ਤੇ ਜਿਹੜੇ ਉਹਦੇ ਨਾਲ ਵਾਲਾ ਕਹਿੰਦਾ ਸੀ, ਕਹਿੰਦਾ ਬਾਬੇ ਨੂੰ, ਕਹਿੰਦਾ ਰੱਬ ਰੱਬ ਬਾਬਾ ਕਰਦਾ ਤੇ ਇਹਦੀ ਰੱਬ ਰੱਬ ਕਰਦੇ ਦੇ ਜਿਹੜੇ ਸਵਾਸ ਛੁੱਟਣੇ ਸੀ, ਇਹ ਕਹਿੰਦਾ ਵੇਸਵਾ ਦੇ ਮੱਥੇ ਲੱਗ ਗਿਆ, ਕਿਉਂਕਿ ਉਹ ਨਾ ਸਮਝ ਹੀ ਇੰਨੇ ਇੰਨੀ ਯੁਕਤੀ ਵਾਲੇ ਨਹੀਂ ਹੈਗੇ। ਤੇ ਅਸਲ 'ਚ ਜਿਹੜੀ ਉਹ ਵੇਸਵਾ ਸੀ ਉਹ ਬਾਬੇ ਦੇ ਚਰਿੱਤਰ ਬਾਰੇ ਗੱਲ ਕਰਦੀ ਸੀ ਵੀ ਬਾਬਾ ਤੇਰਾ ਚਰਿੱਤਰ ਜਿਹੜਾ ਮੇਰੇ ਕੁੱਤੇ ਦੇ ਚਰਿੱਤਰ ਤੋਂ ਚੰਗਾ ਜਾਂ ਮਾੜਾ। ਤੇ ਉਹ ਬਾਬਾ ਜਾਨੀ ਜਾਣ ਸੀ, ਉਹਨੂੰ ਪਤਾ ਸੀ ਵੀ ਮੇਰੀ ਜ਼ਿੰਦਗੀ ਹਾਲੇ ਪਈ ਆ ਤੇ ਹੋ ਸਕਦਾ ਇਹ ਜਿਹੜੀ ਜ਼ਿੰਦਗੀ ਪਈ ਹੈ ਇਹਦੇ 'ਚ ਕੋਈ ਇੱਦਾਂ ਦਾ ਕਰਮ ਹੋ ਜੇ ਕਿ ਜਿਹੜਾ ਕੁੱਤੇ ਤੋਂ ਵੀ ਭੈੜਾ ਹੋਏ ਤੇ ਜਿਹੜੇ ਫਿਰ ਮੇਰੇ ਕਹੇ ਬੋਲ ਆ ਉਹ ਝੂਠੇ ਨਾ ਹੋ ਜਾਣ। ਇਸ ਕਰਕੇ ਬਾਬਾ ਉਹਨੂੰ ਪਹਿਲਾਂ ਜਵਾਬ ਨਹੀਂ ਸੀ ਦਿੰਦਾ ਵੀ ਕੁੱਤੇ ਦੀ ਪੂਛ ਜ਼ਿਆਦਾ ਚਿੱਟੀ ਆ ਕਿ ਮੇਰੀ ਦਾੜ੍ਹੀ ਜ਼ਿਆਦਾ ਚਿੱਟੀ ਆ। ਸੋ ਅੱਜ ਕੱਲ੍ਹ ਦੇ ਜਿਹੜੇ ਬਾਬੇ ਆ ਉਹ ਤਾਂ ਦਾੜ੍ਹੀ ਵੀ ਨਹੀਂ ਆਉਣ ਦਿੰਦੇ। ਉਹਨਾਂ ਨੂੰ ਤਾਂ ਇਹੀ ਹੁੰਦਾ ਵੀ ਕਿਤੇ ਵੇਸਵਾ ਦੇ ਬਿਸਤਰ 'ਤੇ ਪਏ ਕਿਤੇ ਇਹੀ ਨਾ ਕਹਿ ਦੇ ਵੀ ਮੇਰੇ ਕੁੱਤੇ ਦੀ ਪੂਛ ਤੇਰੀ ਦਾੜ੍ਹੀ ਤੋਂ ਜ਼ਿਆਦਾ ਚਿੱਟੀ ਆ। ਕੋਈ ਵੀ ਸਾਧੂ ਆ, ਓਨਾ ਚਿਰ ਸੱਚਾ ਸਾਧੂ ਨਹੀਂ ਹੁੰਦਾ ਜਿੰਨਾ ਚਿਰ ਉਹ ਰਹਿੰਦੀ ਉਮਰ ਤੱਕ ਉਹਦੀ ਜਿਹੜੀ ਦਾੜ੍ਹੀ ਆ ਕੁੱਤੇ ਦੀ ਪੂਛ ਤੋਂ ਚਿੱਟੀ ਨਾ ਹੋਏ। ਅਤੇ ਜੇ ਕੋਈ ਬਾਬਾ ਜਾਂ ਸਾਧੂ ਇਹ ਗੱਲ ਕਹਿੰਦਾ ਹੈ ਵੀ ਮੇਰੀ ਦਾੜ੍ਹੀ ਜਿਹੜੀ ਕੁੱਤੇ ਦੀ ਪੂਛ ਤੋਂ ਚਿੱਟੀ ਆ, ਉਹਨੂੰ ਤਾਂ ਨਾਲ ਦੇ ਨਾਲ ਹੀ ਢਾਹ ਲੈਣਾ ਚਾਹੀਦਾ ਹੈ। ਕਿਉਂਕਿ ਜਿਹੜਾ ਕੋਈ ਵੀ ਸੱਚਾ ਸਾਧੂ ਆ ਉਹ ਆਪਣੀ ਜ਼ਿੰਦਗੀ ਦੀ ਘਾਲਣਾ ਜਿਹੜੀ ਉਹਨੇ ਘਾਲੀ ਆ ਉਹਨੂੰ ਵਿਚਕਾਰ ਛੱਡ ਕੇ ਹੀ ਇਹ ਸਾਬਤ ਕਰਨ 'ਤੇ ਨਹੀਂ ਲਾ ਦਿੰਦਾ ਕਿ ਮੈਂ ਜਿਹੜਾ ਆ ਦਾੜ੍ਹੀ ਜਿਹੜੀ ਮੇਰੀ ਆ ਉਹ ਕੁੱਤੇ ਦੀ ਪੂਛ ਨਾਲੋਂ ਵੱਧ ਚਿੱਟੀ ਆ।